ਇਹ ਵਿਆਹੁਤਾ ਕੁੜੀ ਜਿਸ ਦੇ ਵਿਆਹ ਨੂੰ ਸੱਤ ਸਾਲ ਹੋ ਚੁੱਕੇ ਨੇ, ਮਾਂ-ਪਿਓ ਉਸ ਦੇ ਨਾਲ ਨਹੀਂ ਕਿਉਂਕਿ ਉਹ ਦੁਨੀਆ ਛੱਡ ਗਏ, ਅਨਾਥ ਹੈ ਇਹ ਅਤੇ ਇਸ ਸਮੇਂ ਲੋਕਾਂ ਦੇ ਅੱਗੇ ਗੁਹਾਰ ਲਗਾ ਰਹੀ ਹੈ। ਇਸ ਕਰਕੇ ਕਿਉਂਕਿ ਉਸ ਦੇ ਪਤੀ ਦੇ ਵੱਲੋਂ ਕਿਸੇ ਹੋਰ ਜਨਾਨੀ ਨੂੰ ਘਰ ਦੇ ਵਿੱਚ ਲਿਆ ਕੇ ਬਿਠਾ ਲਿਆ ਗਿਆ। ਭੁਪਿੰਦਰ ਕੌਰ ਨਾਮ ਦੀ ਇਹ ਔਰਤ ਆਪਣੇ ਸਹੁਰੇ ਘਰ ਦੇ ਵਿੱਚ ਇੱਕ ਉਸ ਕਮਰੇ ਦੇ ਵਿੱਚ ਰਹਿ ਰਹੀ ਹੈ ਜੋ ਕਿ ਬੜਾ ਹੀ ਬੁਰੀ ਹਾਲਤ ਦੇ ਵਿੱਚ ਹੈ। ਉਸਨੇ ਉਹ ਕਮਰਾ ਵੀ ਦਿਖਾਇਆ ਅਤੇ ਨਾਲ ਹੀ ਦੱਸਿਆ ਕਿ ਕਿੰਜ ਜਦੋਂ ਉਹ ਗਰਭਵਤੀ ਸੀ ਤਾਂ ਉਸਦਾ ਗਰਭਪਾਤ ਕਰਵਾਇਆ ਗਿਆ। ਇਸ ਤੋਂ ਪਹਿਲਾਂ ਜਦੋਂ ਉਸਦੇ ਪੇਟ ਦੇ ਵਿੱਚ ਬੱਚਾ ਸੀ, ਅੱਠਵਾਂ ਮਹੀਨਾ ਚੱਲਦਾ ਸੀ, ਤਾਂ ਉਸਦੇ ਨਾਲ ਸਹੁਰਿਆਂ ਦੇ ਵੱਲੋਂ ਮਾਰ ਕੁਟਾਈ ਕੀਤੀ ਗਈ। ਉਸਦਾ ਇਹ ਪਤੀ ਇੰਨਾ ਜ਼ਾਲਮ ਨਿਕਲਿਆ ਕਿ ਉਸਦੀ ਅੱਖਾਂ ਦੇ ਸਾਹਮਣੇ ਹੀ ਕਿਸੇ ਹੋਰ ਜਨਾਨੀ ਨੂੰ ਲਿਆ ਕੇ ਬਿਠਾ ਲਿਆ ਅਤੇ ਨਾਲ ਹੀ ਉਸਦੇ ਸਾਰੇ ਪਰਿਵਾਰ ਨੇ ਉਸਦੇ ਨਾਲ ਇਹੋ ਜਿਹਾ ਕੁੱਟ ਕਟਾਪਾ ਕੀਤਾ ਕਿ ਇਹ ਰੋਂਦੀ ਕੁਰਲਾਉਂਦੀ ਕੁੜੀ ਗਲੀ ਤੱਕ ਪਹੁੰਚ ਗਈ, ਲੋਕਾਂ ਦੇ ਕੋਲੋਂ ਹੱਥ ਜੋੜ-ਜੋੜ ਕੇ ਮਦਦ ਮੰਗੀ ਤੇ ਹੁਣ ਵੀ ਉਸ ਨੂੰ ਡਰ ਹੈ ਕਿ ਉਸ ਦੀ ਜਾਨ ਲੈ ਲਈ ਜਾਵੇਗੀ ਕਿਉਂਕਿ ਉਸ ਦਾ ਪਤੀ ਕਿਸੇ ਹੋਰ ਜਨਾਨੀ ਨੂੰ ਸਰੇਆਮ ਲਿਆ ਕੇ ਬੈਠਾ ਹੈ ਅਤੇ ਉਸ ਦੇ ਨਾਲ ਹੀ ਉਹ ਘਰ ਵਸਾਉਣਾ ਚਾਹੁੰਦਾ ਹੈ। ਰੋਂਦੀ ਕੁਰਲਾਉਂਦੀ ਇਹ ਔਰਤ ਆਪਣੇ ਤੇ ਹੋ ਰਹੇ ਤਸ਼ੱਦਦ ਨੂੰ ਬਿਆਨ ਕਰਦੀ ਕਰਦੀ ਰੋ ਪਈ। ਬਾਰ-ਬਾਰ ਹੱਥ ਜੋੜ-ਜੋੜ ਕੇ ਹੀ ਆਖ ਰਹੀ ਸੀ ਕਿ ਮੇਰੀ ਮਦਦ ਕੀਤੀ ਜਾਵੇ। ਬਾਰ-ਬਾਰ ਉਸਨੇ ਕਈ ਜਥੇਬੰਦੀਆਂ ਦੇ ਨਾਲ ਸੰਪਰਕ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਉਸ ਦਾ ਕਹਿਣਾ ਹੈ ਕਿ ਮੈਨੂੰ ਹੁਣ ਤੱਕ ਉਹ ਬਣਦੀ ਮਦਦ ਨਹੀਂ ਮਿਲੀ। ਆਖਿਰਕਾਰ ਕੀ ਹੈ ਇਹ ਸਾਰਾ ਮਾਮਲਾ ਜਿੱਥੇ ਸਹੁਰੇ ਘਰ ਦੇ ਉੱਪਰ ਇੰਨੇ ਵੱਡੇ ਇਲਜ਼ਾਮ ਉਸ ਦੇ ਵੱਲੋਂ ਲਗਾਏ ਜਾ ਰਹੇ ਨੇ ਅਤੇ ਕੀ ਇਸ ਨੂੰ ਇਨਸਾਫ ਮਿਲੇਗਾ, ਕਿਉਂਕਿ ਉਹ ਆਪਣੇ ਮਾਸੂਮ ਛੋਟੇ-ਛੋਟੇ ਬੱਚਿਆਂ ਨੂੰ ਵੀ ਇਹੀ ਆਖ ਰਹੀ ਹੈ ਕਿ ਤੁਹਾਡਾ ਪਤਾ ਨਹੀਂ ਅੱਗੇ ਹੋਣਾ ਕੀ ਹੈ। ਇਸ ਘਰ ਦੇ ਵਿੱਚ ਉਸ ਦੇ ਨਾਲ ਕੀਤੀ ਜਾ ਰਹੀਆਂ ਮਾੜੀਆਂ ਗੱਲਾਂ ਅਤੇ ਨਾਲ ਹੀ ਉਸ ਦੇ ਸਹੁਰੇ ਪਰਿਵਾਰ ਵਾਲੇ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਦੁਖੀ ਕਰ ਰਹੇ ਨੇ, ਕੁੜੀ ਦੀ ਜ਼ੁਬਾਨੀ ਸੁਣਦੇ ਹਾਂ।
ਉਸ ਲੜਕੀ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਤੁਸੀਂ ਖਰਚਾ ਮੰਗੋਗੇ ਤਾਂ ਮੈਂ ਤੁਹਾਡਾ ਹਸਬੈਂਡ ਅੰਡਰਗਰਾਉਂਡ ਕਰਵਾ ਦੇਵਾਂਗੀ, ਤੁਹਾਨੂੰ ਖਰਚਾ ਵੀ ਨਹੀਂ ਮਿਲੇਗਾ।
ਤੇ ਕਿੰਨੇ ਚਿਰ ਤੋਂ ਰਹਿ ਰਹੀ ਹੈ ਜੀ ਲੇਡੀ ਇੱਥੇ ਆਣ ਕੇ?
ਇਹ ਉਹ ਜੀ ਤੀਹ ਨਵੰਬਰ ਦੀ ਆ ਚੁੱਕੀ ਹੈ। ਸਰਹਾਲੀ ਕਲਾਂ ਦੇ ਵਿੱਚ ਇੱਕ ਹੋਟਲ ਹੈ ਜੀ ਦਾਣਾ ਪਾਣੀ। ਮੇਰੀ ਤੁਹਾਡੇ ਅੱਗੇ ਹੱਥ ਬੇ- ਜੋੜ ਕੇ ਬੇਨਤੀ ਆ ਜੀ, ਇਹ ਜਿਹੜੇ ਹੋਟਲ ਹੈ, ਜੇ ਕਿਸੇ ਨੂੰ ਕੋਈ ਕਮਰਾ ਦਿੰਦੇ ਹੋ, ਪੁੱਛ ਪੜਤਾਲ ਕਰਨੀ ਚਾਹੀਦੀ ਹੈ। ਮੈਂ ਅੱਜ ਉਸ ਲੜਕੀ ਦੇ ਪਰਿਵਾਰ ਨੂੰ ਵੀ, ਜਿਹੜਾ ਪਰਿਵਾਰ ਉਹਦਾ ਦਿੱਲੀ ਬੈਠਾ ਹੈ ਤੇ ਜਿਹੜਾ ਉਹਦਾ ਪੇਕਾ ਪਰਿਵਾਰ ਪਿੰਡ ਪੰਡੋਰੀ ਗੋਲਵੜ ਦੇ ਨੇੜੇ ਨੇੜੇ, ਉਹਦੇ ਪਿਤਾ ਸਰਦਾਰ ਅਮਰ ਸਿੰਘ ਜੀ ਨੂੰ ਮੈਂ ਸਵਾਲ ਕਰਦੀ ਹਾਂ ਕਿ ਤੁਹਾਡੀ ਬੇਟੀ ਵਿਆਹੀ ਸੀ, ਦੋ ਬੱਚਿਆਂ ਦੀ ਮਾਂ ਸੀ, ਮੇਰਾ ਘਰ ਉਜਾੜਨ ਤੋਂ ਪਹਿਲਾਂ ਇੱਕ ਵਾਰੀ ਪਿੰਡ ਵਿੱਚ ਆ ਕੇ ਇਨਸਪੈਕਸ਼ਨ ਤੇ ਕਰਦੇ ਕਿ ਇਹ ਜਿਹੜਾ ਪਰਿਵਾਰ ਹੈ ਮੈਨੂੰ ਸ਼ੁਰੂ ਤੋਂ ਕਿੱਦਾਂ ਰੱਖ ਰਿਹਾ ਹੈ। ਬੇਟਾ ਇੱਧਰ ਆਓ।
ਇਹ ਮੇਰੀ ਬੇਟੀ ਹੈ ਜੀ ਵਾਹਿਨੂਰ ਕੌਰ, ਇਹ ਮੇਰਾ ਬੇਟਾ ਦਿਲਜਾਨ ਸਿੰਘ। ਇਹ ਬੇਟੀ ਜਿਸ ਦਿਨ ਅੱਠ ਮਹੀਨੇ ਦੀ ਮੇਰੇ ਢਿੱਡ ਦੇ ਵਿੱਚ ਮੈਂ ਗਰਭਵਤੀ ਸੀਗੀ ਜੀ, ਪੂਰਾ ਉਸ ਦਿਨ ਅੱਠਵਾਂ ਮਹੀਨਾ ਲੱਗਾ ਸੀ। ਅੱਠ ਨਵੰਬਰ ਦੀ ਗੱਲ ਹੈ ਜੀ ਦੋ ਹਜ਼ਾਰ ਅਠਾਰਾਂ। ਦੋ ਹਜ਼ਾਰ ਸਤਾਰਾਂ ਚ ਮੇਰਾ ਵਿਆਹ ਹੋਇਆ। ਤੁਸੀਂ ਇਸ ਪੱਤੀ 'ਚ ਕਿਸੇ ਕੋ ਵੀ ਜਾ ਕੇ ਗਵਾਹੀ ਲੈ ਸਕਦੇ ਹੋ। ਮੇਰੇ ਸੱਸ ਸਹੁਰੇ ਨੇ ਮੈਨੂੰ ਇੰਨੀ ਬੇਦਰਦੀ ਔਰ ਬੇਰਹਿਮੀ ਨਾਲ ਮਾਰਿਆ ਕੁੱਟਿਆ ਗਿਆ, ਅੰਦਰੋਂ ਘੜੀਸ ਕੇ ਇੱਥੋਂ ਤੱਕ ਲਿਆਂਦਾ ਗਿਆ ਤੇ ਗ- ਗਲੀ ਵਾਲਿਆਂ ਨੇ ਆ ਕੇ ਮੇਰੇ ਵਾਲ ਛੁਡਾਏ। ਮੈਂ ਗਰਭਵਤੀ ਸੀ, ਮੈਂ ਬਾਹਰ ਆਪਣੀ ਜਾਨ ਬਚਾਉਣ ਨੂੰ ਭੱਜੀ, ਮੈਂ ਥਾਣੇ ਵੀ ਗਈ ਤੇ ਮੇਰੇ ਆਦਮੀ ਨੇ ਸੜਕ ਤੇ ਆਪਣੇ ਆਪ ਨੂੰ ਗਲ ਘੁੱਟ ਲਿਆ ਤੇ ਮੈਨੂੰ ਇਦਾਂ ਮਨਾ ਮਨੂ ਕੇ ਘਰ ਲੈ ਆਏ। ਸ਼ੁਰੂ ਤੋਂ ਕੁੱਟਮਾਰ ਕੀਤੀ ਜਾਂਦੀ ਹੈ ਜੀ ਆਦਮੀ ਵੱਲੋਂ ਵੀ, ਸਹੁਰੇ ਵੱਲੋਂ ਵੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਭੈਣ ਜੀ?
ਦੇਖੋ ਜੀ, ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਜੀ, ਅਗਰ ਕੁਝ ਜਥੇਬੰਦੀਆਂ ਕਿਸੇ ਦੀ ਮਦਦ ਲਈ ਖਲੋਂਦੀਆਂ ਆ, ਮੈਂ ਗੂਗਲ ਤੋਂ ਇੰਨਾ ਸਰਚ ਕੀਤਾ, ਯੂਟਿਊਬ ਤੋਂ ਇੰਨਾ ਸਰਚ ਕੀਤਾ ਔਰ ਮਦਦ ਦੀ ਗੁਹਾਰ ਲਗਾਉਂਦੀ ਰਹੀ, ਜਿਨ੍ਹਾਂ ਵਿੱਚੋਂ ਕੁਝ ਜਥੇਬੰਦੀਆਂ ਮਦਦ ਕਰਨ ਲਈ ਖੜੀਆਂ ਹੋਈਆਂ, ਕਈਆਂ ਨੇ ਕਾਲ ਅਟੈਂਡ ਕੀਤੀ, ਕਈਆਂ ਨੇ ਨਹੀਂ ਕੀਤੀ, ਪਰ ਅੱਜ ਤੱਕ ਮੇਰੇ ਕੋਲ ਕਿਸੇ ਨੇ ਪਹੁੰਚ ਨਹੀਂ ਕੀਤੀ। ਇੱਕ ਭਾਈ ਸਾਹਿਬ ਸੀ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਸਤਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਰਾਤ ਮੇਰੇ ਸਹੁਰਾ ਸਾਹਿਬ ਔਰ ਮੇਰੇ ਘਰ ਵਾਲੇ ਵੱਲੋਂ ਮੈਨੂੰ ਬੇਦਰਦੀ ਨਾਲ ਮਾਰਿਆ ਗਿਆ। ਉਹਦਾ ਕਾਰਨ ਇਹ ਸੀ, ਮੇਰੇ ਇਸ ਮੋਬਾਈਲ 'ਚ ਕੁਝ ਪ੍ਰੂਫ ਸੀਗੇ ਜੀ ਇਹਨਾਂ ਦੋਨਾਂ ਦੇ। ਇਸ ਕਮਰੇ 'ਚ ਮਾਰਿਆ ਗਿਆ, ਵੀਰ ਜੀ ਦਿਖਾਇਆ ਜਾਵੇ। ਔਰ ਇਸ ਕਮਰੇ ਦੀ ਉਹ ਬਾਰੀ ਖੋਲ ਕੇ ਮੈਂ ਲੋਕਾਂ ਨੂੰ ਰਾਤੀ ਗਿਆਰਾਂ ਵਜੇ ਤੋਂ ਬਾਰਾਂ ਵਜੇ ਤੱਕ ਚੀਕਾਂ ਮਾਰ ਮਾਰ ਕੇ ਰੌਲਾ ਪਾਇਆ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਨੂੰ ਮਾਰਦੇ। ਇਹਨਾਂ ਨੇ ਦੋਨੋਂ ਬੂਹਿਆਂ ਨੂੰ ਤਾਲਾ ਲਾ ਦਿੱਤਾ ਗਿਆ ਤੇ ਮੇਰੇ ਘਰ ਆ ਕੇ ਮੈਨੂੰ ਕੋਈ ਨਹੀਂ ਬਚਾ ਸਕਿਆ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਰਾਤੀ ਬਾਰਾਂ ਵਜੇ ਮੇਰੇ ਘਰ ਪਹੁੰਚੇ ਨੇ ਤੇ ਉਦੋਂ ਇਹਨਾਂ ਨੇ ਮਗਰਲੇ ਗੇਟ ਤੋਂ ਆਪਣਾ ਬੱਚਾ ਘਰੋਂ ਭਜਾ ਦਿੱਤਾ ਗਿਆ। ਤੁਸੀਂ ਇਸ ਚੀਜ਼ ਦੀ ਵੀ ਗਵਾਹੀ ਪਿੰਡ ਚੋਂ ਲੈ ਸਕਦੇ ਹੋ। ਜਦੋਂ ਮੈਨੂੰ ਦੋ ਹਜ਼ਾਰ ਅਠਾਰਾਂ ਗਰਭਵਤੀ ਅੱਠ ਮਹੀਨਿਆਂ ਦੀ ਬੱਚਾ ਮੇਰੇ ਪੇਟ 'ਚ, ਉਹਦੀ ਗਵਾਹੀ ਵੀ ਤੁਸੀਂ ਪਿੰਡ 'ਚੋਂ ਲੈ ਸਕਦੇ ਹੋ। ਪਰ ਜਿਹੜਾ ਕੰਮ ਵੀਰ ਜੀ ਹੁਣ ਹੋ ਗਿਆ ਨਾ, ਇੱਕ ਔਰਤ ਨੂੰ ਘਰ ਦੇ ਵਿੱਚ ਬਿਠਾਇਆ ਗਿਆ ਮੇਰੇ ਸਾਹਮਣੇ, ਮੈਂ ਉਸ ਕਮਰੇ ਦੇ ਵਿੱਚ ਆਪਣੇ ਦੋ ਬੱਚੇ ਲੈ ਕੇ ਸਾਰੀ ਰਾਤ ਜਾਗ ਕੇ ਕੱਟਦੀ ਹਾਂ ਜੀ, ਔਰ ਇਸ ਕਮਰੇ ਦੇ ਵਿੱਚ ਉਹ ਦੋਨੋਂ ਜੀ, ਮੇਰਾ ਆਦਮੀ ਤੇ ਜਿਹੜੀ ਜਨਾਨੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੀ ਹੈ ਮੇਰੇ ਘਰ ਦੇ ਵਿੱਚ, ਠੀਕ ਹੈ ਜੀ, ਉਹ ਅੱਜ ਤੋਂ ਤਿੰਨ ਦਿਨ ਪਹਿਲਾਂ ਸ਼ਾਮ ਨੂੰ ਮੇਰੀ ਸੱਸ, ਉਹ ਔਰਤ ਕਿਰਨਦੀਪ ਕੌਰ ਤੇ ਮੇਰਾ ਹਸਬੈਂਡ ਇਕੱਠੇ ਗੱਡੀ 'ਚ ਬਹਿ ਕੇ ਇੱਥੋਂ ਰਿਸ਼ਤੇਦਾਰਾਂ ਦੇ ਗਏ ਹੈ, ਮੇਰੀ ਨਨਾਣ ਦੇ ਘਰ ਗਏ ਹੈ। ਉਹ ਜਿਹੜਾ ਕੱਪੜਾ ਇੱਕ ਵਾਰੀ ਲਾਉਂਦੀ ਉਹਨੂੰ ਦੁਬਾਰਾ ਨਹੀਂ ਪਾਉਂਦੀ, ਉਹ ਮੇਰੀ ਸੱਸ ਪਾਈ ਜਾਂਦੀ ਹੈ। ਸ਼ਰਮ, ਸ਼ਰਮ, ਮੇਰੀ ਮਦਦ ਕੀਤੀ ਜਾਵੇ ਜੀ, ਮੇਰੀ ਮਦਦ ਕੀਤੀ ਜਾਵੇ। ਮੈਂ ਤੁਹਾਡੇ ਅੱਗੇ ਹੱਥ ਜੋੜਦੀ। ਇੱਕ ਹੋ- ਗੱਲ ਵੀਰ ਜੀ ਹੋਰ ਕਹਿਣਾ ਚਾਹਾਂਗੀ, ਪ੍ਰੂਫ ਹੈ, ਇੱਕ ਵਾਰੀ ਮੇਰੇ ਘਰ ਦੀ ਵੀਡੀਓ ਬਣਾਈ ਜਾਵੇ ਸਾਰੀ, ਤੁਹਾਨੂੰ ਪਤਾ ਲੱਗ ਜਾਏਗਾ। ਮੇਰੇ ਕਮਰੇ ਦੀ ਵੀਡੀਓ ਬਣਾਈ ਜਾਵੇ, ਮੈਂ ਕਿੱਦਾਂ ਰਹਿ ਰਹੀ ਹਾਂ। ਇਸ ਘਰ ਦਾ ਨਕਸ਼ਾ ਦਿਖਾਇਆ ਜਾਵੇ ਤੇ ਮੇਰੇ ਕਮਰੇ ਦੀ ਛੱਤ ਵਿਖਾਈ ਜਾਵੇ। ਮੇਰੇ ਕਮਰੇ ਤੇ ਟਾਈਲਾਂ ਨਹੀਂ ਜੀ, ਸਾਰੇ ਘਰ 'ਚ ਟਾਈਲਾਂ। ਮੇਰੇ ਕਮਰੇ 'ਚ ਰੰਗ ਰੋਗਨ ਨਹੀਂ ਜੀ, ਸਾਰੇ ਘਰ 'ਚ ਰੰਗ ਰੋਗਨ। ਮੇਰੀ ਮਦਦ ਕੀਤੀ ਜਾਵੇ, ਨਹੀਂ ਤੇ ਮੈਨੂੰ ਮੇਰੇ ਬੱਚਿਆਂ ਦੇ ਸਮੇਤ ਗੋਲੀ ਮਾਰ ਦਿੱਤੀ ਜਾਵੇ, ਇਹਨਾਂ ਨੇ ਮੈਨੂੰ ਮਾਰ ਦੇਣਾ ਹੈ। ਔਰ ਮੈਂ ਗਰਭਵਤੀ ਸੀ ਜੀ ਦਸੰਬਰ ਮਹੀਨੇ 'ਚ, ਇਹਨਾਂ ਨੇ ਮੈਨੂੰ ਜ਼ਬਰਦਸਤੀ ਕਿੱਟ ਖਵਾ ਕੇ ਮੇਰਾ ਬੱਚਾ ਵੀ ਖਤਮ ਕਰ ਦਿੱਤਾ। ਮੇਰੀ ਮਦਦ ਕੀਤੀ ਜਾਵੇ, ਮੇਰਾ ਨੰਬਰ ਦੱਸਿਆ ਜਾਵੇ, ਮੇਰੀ ਮਦਦ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਭੁਪਿੰਦਰ ਕੌਰ ਹੈ।
ਤੇ ਕੀ ਮਸਲਾ ਕੀ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜੀ?
ਵੀਰ ਜੀ, ਮਸਲਾ ਇਹ ਹੈ ਕਿ ਮੈਂ ਪਿੱਛੋਂ ਅਨਾਥ ਹਾਂ ਜੀ, ਸੱਤ ਸਾਲ ਦੀ ਇੱਥੇ ਮੈਰਿਡ ਹਾਂ। ਜਿਹੜੀ ਮੇਰੀ ਕੱਲ ਮੈਂ ਆਪਣੀ ਵੀਡੀਓ ਬਣਾ ਕੇ ਪਾਈ ਸੀ ਜੀ, ਇੱਥੇ ਇੱਕ ਗੈਰ ਕਾਨੂੰਨੀ ਤੌਰ ਤੇ ਇੱਕ ਔਰਤ ਮੇਰੇ ਘਰ 'ਚ ਰਹਿ ਰਹੀ ਹੈ।
ਮੇਰਾ ਸਹੁਰਾ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਸੱਸ ਸ਼੍ਰੀਮਤੀ ਰਮੇਸ਼ ਕੌਰ, ਸਾਰਾ ਕੁਝ ਇਹਨਾਂ ਦੀ ਸਹਿਮਤੀ ਨਾਲ ਹੋਇਆ ਜੀ। ਬੜੀ ਪਲੈਨਿੰਗ ਦੇ ਨਾਲ ਚੱਲਦੇ ਆ ਰਹੇ ਸੀ ਜੀ ਪਿੱਛੋਂ, ਜੋ ਕਿ ਸਾਰਾ ਮੈਨੂੰ ਉਸ ਕੁੜੀ ਵੱਲੋਂ ਹੀ ਦੱਸਿਆ ਜਾ ਰਿਹਾ ਸੀਗਾ। ਅੱਜ ਮੇਰਾ ਸੱਸ ਸਹੁਰਾ ਤੁਹਾਨੂੰ ਇਹ ਗੱਲ ਕਹਿ ਰਹੇ ਨੇ ਕਿ ਕੋਈ ਗਰਲਫ੍ਰੈਂਡ ਸੀ, ਮੇਰਾ ਮੁੰਡਾ ਕਿਤੇ ਨਹੀਂ ਗਿਆ, ਜਾਂ ਮੇਰੀ ਸੱਸ ਨਹੀਂ ਉਹਨਾਂ ਨਾਲ ਕਿਤੇ ਗਈ ਜੀ, ਵੀ ਸਾਡੇ ਘਰ 'ਚ ਕੋਈ ਨਹੀਂ ਆਇਆ। ਮੈਂ ਤੁਹਾਨੂੰ ਜੀ ਵੀਡੀਓ ਦੇ ਵਿਦ ਪ੍ਰੂਫ ਦੇ ਰਹੀ ਹਾਂ, ਇਹਨਾਂ ਦੇ ਵਿੱਚ ਬੈਠੀ ਦੇ, ਇਹਨਾਂ ਦੇ ਵਿੱਚ ਖਾਣ ਪੀਣ ਦੇ, ਔਰ ਇਹ ਨਾਲ ਬੈਠੇ ਨੇ ਜੀ। ਮੈਨੂੰ ਬੜੇ ਲਾਲਚ ਦਿੱਤੇ ਗਏ ਕਿ ਬੇਟਾ ਸਾਡੇ ਘਰ 'ਚ ਟਰੈਕਟਰ ਟਰਾਲੀਆਂ ਖਲੋ ਜਾਣਗੇ, ਅਸੀਂ ਡੰਗਰ ਮਾਲ ਲੈ ਲਵਾਂਗੇ, ਪੈਲੀ ਬੰਨਾ ਬਣਾ ਲਵਾਂਗੇ। ਵੀਰ ਜੀ ਤੁਸੀਂ ਦੱਸੋ, ਮੈਂ ਇੱਕ ਆਪਣਾ ਆਦਮੀ ਕਿੱਦਾਂ ਵੇਚ ਦੇਵਾਂ? ਮੇਰੇ ਹਸਬੈਂਡ ਦਾ ਨਾਮ ਸਰਦਾਰ ਸੁਖਚੈਨ ਸਿੰਘ ਸੰਧੂ, ਉਹ ਬਤੌਰ ਪੰਜਾਬ ਰੋਡਵੇਜ਼ ਤਰਨ ਤਾਰਨ ਦੇ ਵਿੱਚ ਕੰਡਕਟਰ ਦੀ ਜੋਬ ਕਰਦਾ ਹੈ। ਮੇਰੀ ਕੋਈ ਮਦਦ ਕਰਨ ਲਈ ਕੋਈ ਅੱਗੇ ਨਹੀਂ ਆ ਰਿਹਾ। ਜਿਹੜੀ ਮੇਰੀ ਕੱਲ੍ਹ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਮੈਂ ਆਪਣਾ ਨੰਬਰ ਦੱਸਣਾ ਭੁੱਲ ਗਈ ਸੀ ਜੀ। ਮੇਰਾ ਨੰਬਰ ਹੈ।
ਤੇ ਇਸ ਸੰਬੰਧੀ ਕੋਈ ਤੁਸੀਂ ਥਾਣੇ ਕੰਪਲੇਂਟ ਕੀਤੀ ਹੋਵੇ ਜੀ?
ਹਾਂਜੀ ਜੀ, ਇਸ ਸੰਬੰਧੀ ਮੈਂ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਬਾਈ ਪੋਸਟ ਚਿੱਠੀਆਂ ਪਾਈਆਂ ਸੀ ਜੀ ਐਸ ਐਸ ਪੀ ਤਰਨਤਾਰਨ ਔਰ ਵੂਮਨ ਸੈੱਲ ਤਰਨਤਾਰਨ ਦੇ ਵਿੱਚ, ਜਿੱਥੋਂ ਕਿ ਮੈਨੂੰ ਉਹਨਾਂ ਦੇ ਚਿੱਠੀਆਂ ਪਹੁੰਚਣ ਦੇ ਮੈਸੇਜ ਆਏ ਆ, ਲੇਕਿਨ ਕੋਈ ਕਿਸੇ ਨੇ ਮੇਰੇ ਤੱਕ ਪਹੁੰਚ ਨਹੀਂ ਕੀਤੀ ਜੀ। ਉਹ ਲੜਕੀ ਮੇਰੇ ਘਰ ਪਹਿਲੀ ਵਾਰੀ ਆਈ ਦੋ ਨਵੰਬਰ ਦੋ ਹਜ਼ਾਰ ਚੌਵੀ ਨੂੰ, ਦੀਵਾਲੀ ਵਾਲੇ ਦਿਨ। ਮੈਂ ਆਪਣੇ ਦੋ ਬੱਚੇ ਲੈ ਕੇ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿੱਚ ਸੀਗੀ ਜੀ। ਇਹ ਵੀ ਮੈਨੂੰ ਉਸ ਲੜਕੀ ਵੱਲੋਂ ਦੱਸਿਆ ਗਿਆ। ਉਸ ਤੋਂ ਬਾਅਦ ਜੀ ਉਹ ਲੜਕੀ ਪੱਚੀ ਦਸੰਬਰ ਨੂੰ ਮੇਰੀ ਪ੍ਰੈਜ਼ੈਂਟ ਦੇ ਵਿੱਚ ਮੇਰੇ ਘਰ ਵਿੱਚ ਆਈ, ਜਿਹਦਾ ਕਾਰਨ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਵੀ ਤੁਸੀਂ ਜੋ ਸਾਰੇ ਪਰਿਵਾਰ, ਰਿਸ਼ਤੇਦਾਰ, ਗਲੀ ਮੁਹੱਲੇ ਮਿਲੇ ਹੋਏ ਹੋ ਨਾ, ਤੇ ਮੈਨੂੰ ਉਸ ਲੜਕੀ ਵੱਲੋਂ ਸਾਰੀ ਸੱਚਾਈ ਦੱਸ ਦਿੱਤੀ ਗਈ ਹੈ। ਜੋ ਉਸ ਲੜਕੀ ਕੋਲ ਬਰਦਾਸ਼ਤ ਨਹੀਂ ਹੋਇਆ, ਉਹਦੇ ਦੱਸੇ ਅਨੁਸਾਰ ਉਹ ਇੱਕ ਡਾਕਟਰ ਹੈ, M B B S M D doctor Kirandeep Kaur, B L Kapoor hospital, Rajindra, Karol Bagh, Delhi ਦੇ ਵਿੱਚ। ਉਸ ਉਸ ਲੜਕੀ ਦੇ ਅਨੁਸਾਰ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਗਈਆਂ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਮੈਂ ਇੱਕ ਸਰਟੀਫਿਕੇਟ ਤਿਆਰ ਕਰਾਂਗੀ ਕਿ ਇਹ ਜਿਹੜੀ ਔਰਤ ਭੁਪਿੰਦਰ ਕੌਰ ਹੈ, ਇਹ ਇੱਕ ਮੈਂਟਲ ਹੈ ਤੇ ਇਸ ਦੌਰਾਨ ਤੁਹਾਡੇ ਕੋਲ ਤੁਹਾਡੇ ਬੱਚੇ ਖੋਹ ਲਿੱਤੇ ਜਾਣਗੇ।
ਭਿੰਦਰ ਕੌਰ ਮਿਲੀ ਘਰੇ ਤੇ ਨਾ ਉਹਦਾ ਅਹ, ਪਿਓ ਮਿਲਿਆ ਮੁੰਡੇ ਦਾ ਤੇ ਨਾ ਸੁਖਚੈਨ ਸਿੰਘ ਆਪ ਮਿਲਿਆ ਤੇ ਨਾ ਉਹ ਜਨਾਨੀ ਮਿਲੀ ਘਰੇ।